ਆਜੋ ਤੇ ਨਾਲ ਰੱਖ ਕੇ ਕਿਉਂ ਨਹੀਂ ਆਪਾਂ ਇਕੱਠਾ ਖੁੰਦੇ ਪਏ ਠੀਕ ਹੈ ਨਾ ਤੁਸੀਂ ਅੱਜ ਅਗਰ ਤੁਸੀਂ ਵੇਟ ਕਰਦੇ ਵਾ ਸਾਡੇ ਬੱਚੇ ਨਾ ਵੀ ਆਦਾ ਹੋਵੇ ਬਿਲਕੁਲ ਬਾਜੀ ਤੁਸੀਂ ਆ ਵੇਟ ਕਰਦੇ ਵਾ ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਹੈ ਅਕਸਰ ਹੀ ਸਾਨੂੰ ਸਕੂਲ ਵੱਲੋਂ ਧਮਕੀਆਂ ਇਹ ਬੰਦਾ ਸੁਣਦਾ ਹੀ ਨਹੀਂ ਕਿਸੇ ਦੀ ਗੱਲ ਨਹੀਂ ਸੁਣਦਾ ਇਹ ਹੰਕਾਰ ਇੰਨਾ ਹੰਕਾਰ ਤਾਂ ਹੀਰੋ ਵਾਲਿਆਂ ਦੇ ਵਿੱਚ ਨਹੀਂ ਜਿੰਨਾ ਹੰਕਾਰ ਇਹਦੇ ਵਿੱਚ ਪੜਿਆ ਹੋਇਆ ਹੈ ਜਿਹੜੇ ਡੇਲੀ ਕੈਮਰੇ ਚੱਲਦੇ ਸੀ 15 ਸਾਲ ਮੈਂ ਸਕੂਲ 'ਚ ਪੜਿਆ ਰੋਜ਼ ਕੈਮਰੇ ਚੱਲਦੇ ਸੀ ਹੁਣ ਅੱਜ ਸਵੇਰੇ ਵਾਰਦਾਤ ਹੋਈ ਹੈ ਤੇ ਕੈਮਰੇ ਦੀ ਜਿਹੜੀ ਵਾਇਰਿੰਗ ਹੈ ਉਹ ਕੱਟ ਦਿੱਤੀ ਗਈ ਆ ਆਪਣੀ ਜਿਹੜੀ ਲੰਨ ਲੈ ਕੇ ਉਹਨੂੰ ਛੁਪਾਇਆ ਜਾ ਰਿਹਾ ਹੈ ਸਰਿਆ ਅਜੇ ਰੋਜ਼ ਹੁੰਦਾ ਜੀ ਇੱਥੇ ਡ ਇਜ ਕੋਈ ਲੋਨ ਆਰਡਰ ਨਹੀਂ ਹੈ ਸਕੂਲ ਦੇ ਬਾਹਰ ਸ਼ਰੇਆਮ ਲੜਾਈਆਂ ਹੁੰਦੀ ਹੈ ਗੁੰਡਾ ਕਰਦੀ ਹੁੰਦੀ ਹੈ ਸਕੂਲ ਦੇ ਅੰਦਰ ਵੀ ਸ਼ਰੇਆਮ ਬੱਸ ਵਾਲੇ ਓਵਰ ਸਪੀਡ ਕਰਦੇ ਆ ਉਸ ਤੋਂ ਬਾਅਦ ਵੀ ਕੋਈ ਕੋਈ ਵੀ ਪ੍ਰਿੰਸੀਪਲ ਵਾਲੋ ਕੋਈ ਐਕਸ਼ਨ ਨਹੀਂ ਲੈਂਦਾ ਇਜ ਪ੍ਰਿੰਸੀਪਲ ਵੀ ਰਲਿਆ ਮਿਲਿਆ ਜਦੋਂ ਹਾਦਸਾ ਹੋਇਆ ਤੁਸੀਂ ਦੇਖਿਆ ਨਹੀਂ ਜੀ ਅਸਲੀ ਨਹੀਂ ਦੇਖਿਆ ਜੀ ਇਹ ਮਾਰਨਿੰਗ ਦੀ ਗੱਲ ਹੈ ਇਹ ਜੀ ਇੱਥੇ ਦੀ ਗੱਲ ਹੈ ਸਵੇਰੇ 8:30 ਵਜੇ ਦੇ ਕੋਲ ਦੀ ਗੱਲ ਹੈ ਬੱਚੀ ਆ ਰਹੀ ਸੀ ਤੇ ਉਹਦੇ ਉੱਤੋਂ ਵੈਨ ਡਰਾਈਵਰ ਵਾਲੋ ਬੱਸ ਚੜਾਈ ਗਈ ਆ ਔਰ ਉਸ ਤੋਂ ਬਾਅਦ ਇਸ ਟਮ ਨਾ ਇਸ ਟਮ ਓਕੇ ਬੱਸ ਡਰਾਈਵਰ ਹੈ ਬੱਸ ਵੀ ਸਕੂਲ ਦੇ ਬਾਹਰ ਚਲੇਗੀ ਬੱਸ ਵੀ ਕਿੱਥੇ ਗਈ ਤੇ ਵੈਨ ਡਰਾਈਵਰ ਵੀ ਕਿੱਥੇ ਗਿਆ ਇਸ ਟਮ ਕੁਝ ਨਹੀਂ ਬਤਾਉਦਾ ਵੀ ਮਲ ਕਿਸ ਤਰੀਕਾ ਬੱਚੇ ਖੇਲ ਰਹੀ ਸੀ ਜਾਂ ਬੱਚਾ ਜੀ ਆਪਣੇ ਕਲਾਸ ਚ ਜਾ ਰਿਹਾ ਸੀਗਾ ਇੰਨੇ ਜੋ ਪਤਾ ਲੱਗਿਆ ਮੈਨੂੰ ਕਿ ਉਹ ਕਲਾਸ ਚ ਜਾ ਰਿਹਾ ਸੀ ਤੇ ਉਹਦੇ ਉਹਦੇ ਕੋਲ ਜਿਹੜੀ ਵੈਨ ਸੀਗੀ ਉਹਦੇ ਕੋਲ ਜਿਹੜੀ ਆਈ ਹੈ ਉਹਦੇ ਉੱਤੋਂ ਜਿਹੜੀ ਵੈਨ ਲੰਗੀ ਆ ਔਰ ਬੱਚੇ ਨੂੰ ਡੀਐਮਸੀ ਹਸਪੀਟਲ ਲੈ ਕੇ ਗਏਗੇ ਉਦੋਂ ਪਤਾ ਲੱਗਿਆ ਕਿ ਉਹਦੇ ਉਨ ਦੀ ਸਪੋਰਟ ਡੈਕ ਹੋ ਚੁੱਕੀ ਸੀ ਇੱਕ ਜਿਹੜੇ ਮਾਇਰਾ ਦੇ ਨਾਮ ਹੈ ਉਹਦੇ ਕੁੜੀ ਦਾ ਤੇ ਉਹਦੇ ਫਾਦਰ ਦਾ ਨਾਮ ਅਰुण ਔਰ ਸਾਡੇ ਵੱਲੋਂ ਜੀ ਅਸੀਂ 10:40 ਦੇ ਛੁੱਟਦੇ ਟਾਈਮ ਆ ਸਕੂਲ ਦਾ ਅਸੀਂ ਇਹ ਤਾਂ ਗੇਟ ਖੜਗਾਉਂਦੇ ਰਹਿ ਕੇ ਖੋਲਣਾ ਹੀ ਨਹੀਂ ਜੀ ਤੁਸੀਂ ਖੜੇ ਰਹੋ ਸਾਨੂੰ ਪਰਵਾਹ ਨਹੀਂ ਤੁਹਾਡੀ ਤੁਸੀਂ ਖੜੇ ਰਹੋ ਟੀਚ ਉਸ ਬਤਮੀ ਜੀ ਨਾਲ ਕਿਉਂ ਬੋਲਦੇ ਪੇ ਗੇਟ ਮੈਂ ਤਾਂ ਚਲੇਗਾ ਉਧਰ ਕਹਿੰਦਾ ਅਸੀਂ ਗੇਟ ਨਹੀਂ ਖੋਲਣਾ ਫਿਰ ਜਹਾਰ ਕੇ ਜਿਹੜੇ ਪੇਰੈਂਟਸ ਆ ਲੋ ਗੇਟ ਖੜਕਾਇਆ ਗਿਆ ਕਿ ਸਾਡੇ ਬੱਚੇ ਦੱਸੋ ਕਿੱਥੇ ਠੀਕ ਨੇ ਅੰਦਰ ਉਸ ਤੋਂ ਬਾਅਦ ਜਾ ਕੇ ਇਹਨਾਂ ਨੇ ਫਿਰ ਗੇਟ ਖੋਲਿਆ ਫਿਰ ਅਸੀਂ ਅੰਦਰ ਆਏ ਹੁਣ ਵੀ ਅਸਾਨੂੰ ਪਤਾ ਨਹੀਂ ਜੀ ਹਾਲੇ ਸਾਡੇ ਬੱਚੇ ਕਿੱਥੇ ਨੇ ਮੈਂ ਆਪਣੀ ਸਿਸਟਰ ਨੂੰ ਲੈਣ ਆਇਆ ਸਕੂਲ ਨੂੰ ਪਤਾ ਨਹੀਂ ਕਿੱਧਰ ਹੈ ਜੀ ਬੱਚੇ ਦਾ ਪਰਿਵ ਇਹ ਸਿੱਧੇ 8:30 ਵਜੇ ਬੱਚੇ ਦੀ ਡੈਥ ਹੋਈ ਹੈ ਸਕੂਲ ਬਾਅਦ ਨੀਚੇ ਆ ਕੇ ਪੈਰ ਤੇ ਨੀਚੇ ਆ ਕੇ ਤੇ ਉਹਦੀ ਤਲਾਸ਼ ਲਈ ਸੀਗੀ ਉਹਦੇ ਬੱਚਾ ਹੁਣ ਲੈ ਕੇ ਸੀਗਾ ਫੋਟੋਸ ਹਸਪੀਟਲ ਤੇ ਬਾਕੀ ਉਹਨੇ ਕੈਮਰੇ ਚੈੱਕ ਕਰਦੇ ਮੈਂ ਸਾਰੀ ਤਕੀਕਤ ਕਰਕੇ ਦਾਰੀ। ਅੱਛਾ ਬੱਸ ਦੇ ਥੱਲੇ ਸਕੂਲੀ ਬੱਸ ਦੇ ਥੱਲੇ ਬੱਚੀ ਆਈ ਹੈ। ਬੱਚਾ ਟਾਇਰ ਦੇ ਥੱਲੇ ਦੱਸਿਆ। ਸਕੂਲ ਦੇ ਅੰਦਰ ਹੀ ਸਕੂਲ ਦੇ ਅੰਦਰ। ਅੱਛਾ ਉਹਦੀ ਡੈਥ ਹੋ ਗਈ। ਬੱਚੇ ਡੈਥ। ਖੇਲਦੇ ਹੋਦੀ ਸਰ ਲਹੀਆ ਜਾਂ ਕਿਵੇਂ ਹੋਇਆ ਵਾ। ਉਹ ਹੁਣ ਡਰਾਈਵਰ ਤੋਂ ਸਾਰੀ ਗੱਲ ਕਲੀਅਰ ਹੋ ਜਾਏਗੀ। ਇੱਥੇ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਸੀ ਇਹਨਾਂ ਦਾ આરોਪ ਹੈ ਕਿ ਕੈਮਰੇ ਲਾ ਲਿੱਤੇ ਗਏ। ਨਹੀਂ ਨਹੀਂ ਇਹੋ ਜੀ ਅਜੇ ਕੋਈ ਦੇਖ ਰਿਹਾ ਸੀ ਤੇ ਕੋਈ ਦੇਖ ਲੈਣਾ ਕਿੱਥੋਂ ਲਾਇਆ ਅਜੇ ਤੱਕ ਇਹਦੀ ਗੱਲ। ਤੁਸੀਂ ਕਿਹੋ ਜੀ ਕਾਰਵਾਈ ਕਰ ਰਹੇ ਹੋ? ਜੋ ਕਾਨੂੰਨ ਮਤਲ ਬੱਚੀ ਕਿੰਨੇ ਸਾਲ ਦੀ ਸੀ ਕਿਹੜੀ ਕਲਾਸੇ ਪੜ੍ਹਦੀ ਸੀ ਇਹ ਫਰਸਟ ਚ ਪੜ੍ਹਦੀ 6-7 ਸਾਲਾਂ